ਹੋ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਤੇ ਕਰ ਰਹੇ ਆ ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਤੇ ਗੌਰਵ ਜਦੇਵ ਆਈਪੀਐਸ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੇ ਪੰਜਾਬ ਵਿੱਚ ਮਾੜੇ ਅੰਸ਼ਰਾਂ ਦੇ ਖਿਲਾਫ ਜਿਹੜੀ ਮੀਮ ਮਿੱਢੀ ਗਈ ਹੈ ਉਹਦੇ ਸਿਲਸਿਲੇ 'ਚ ਮਾਨਯੋਗ ਸਾਡੇ ਐਸਐਸਪੀ ਸਾਹਿਬ ਭਾਗੀਰਥ ਮੀਨਾ ਆਈਪੀਐਸ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇੱਕ ਐਫਆਈਆਰ ਰਜਿਸਟਰ ਹੋਈ ਸੀ ਐਫਆਈਆਰ ਨੰਬਰ 27 ਡੇਟਡ 24 3 24 ਨੂੰ ਅੰਡਰ ਸੈਕਸ਼ਨ 379 ਬੀ 43 ਆਈਪੀਸੀ 18 ਗਿੱਦਲਵਾ ਉਹਦੇ ਤਫ਼ਤੀਸ਼ ਦੌਰਾਨ ਬਰ ਬਿਆਨ ਗੁਰਪ੍ਰੀਤ ਸਿੰਘ ਜਿਹਨੇ ਆਕੇ ਦੱਸਿਆ ਸੀ ਸਾਡੀ ਗੱਡੀ ਦਾ ਸਨੈਚ ਹੋਈ ਹੈ ਉਹ ਸਾਰੇ ਨੂੰ ਪਤਾ ਕਾਫੀ ਵੀਡੀਓ ਵੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸਹਿਮ ਦਾ ਮਾਹੌਲ ਹੋਇਆ ਸੀ ਉਹਦੇ ਸਿਲਸਿਲੇ ਵਿੱਚ ਸਾਡੇ ਬਾਂਜੋ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਿਤ ਕੀਤੀ ਜਿਹਦੇ ਵਿੱਚ ਡੀਐਸਪੀ ਗਿੱਦਲਵਾ ਦੀ ਨਿਗਰਾਨੀ ਹੇਠ ਐਸਐਚਓ ਗਿੱਦਲਵਾ ਪਰਮਜੀਤ ਸੀਆਈਏ ਇਨਚਾਰਜ ਗੁਰਿੰਦਰ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਟੀਮਾਂ ਬਣੀਆਂ ਗਈਆਂ ਸੀ ਜਿਹਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸੂਚਸਰਾਈ ਅਸੀਂ ਇਸ ਗੱਡੀ ਨੂੰ ਰਿਕਵਰ ਕੀਤਾ ਜਿਹਦੇ ਵਿੱਚ ਇੱਕ ਅਕਿਊਜ਼ ਰਾਜਰਾਨੀ ਪਤਨੀ ਮੋਹਨ ਲਾਲ ਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਸੰਜੇ ਕੁਮਾਰ ਇਲੀਅਸ ਸੰਜੂ ਸਾਨੂੰ ਮੋਹਨ ਲਾਲ ਇਹਨੂੰ ਨਾਮਿਨੇਟ ਕੀਤਾ ਜਿਹੜਾ ਜੇ ਪੁਲਿਸ ਤੋਂ ਨਹੀਂ ਮਿਲਿਆ ਸਾਨੂੰ ਜਿਹਦੇ ਸਬੰਧੀ ਅਸੀਂ ਟੀਮਾਂ ਬਣਾਈ ਹੋਈਆਂ ਰੇਡ ਪਾਰਟੀਆਂ ਸਾਡੀਆਂ ਜਾ ਰਹੀਆਂ ਉਹਨਾਂ ਦੇ ਰੇਡ ਕਰ ਰਹੀਏ ਘਰਾਂ ਵੀ ਹੋਰ ਵਾਲੇ ਦੁਆਲੇ ਜਿੱਥੇ ਵੀ ਤੁਹਾਨੂੰ ਕੋਈ ਸ਼ੱਕੀ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਹੋਰ ਐਸੋਸੀਏਟ ਬੰਦੇ ਨੇ ਜੋ ਤਬੀਸ਼ ਤੋਂ ਸਾਹਮਣੇ ਆ ਰਿਹਾ ਉਹਨਾਂ ਦੇ ਰੇਡਾਂ ਕੀਤੀਆਂ ਜਾ ਰਹੀਆਂ ਕਿੰਨੇ ਕਿੰਨੇ ਬੰਦੇ ਟੋਟਲ ਕਿੰਨੇ ਚੁੱਕੇ ਜਿਹੜੀ ਦੇਖੋ ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ ਇੱਕ ਸੰਜੀ ਜਿਹੜਾ ਸੀ ਨਾਮਿਨੇਟ ਕਰਦਾ ਤਬੀਸ਼ ਤੋਂ ਇੱਕ ਬੰਦਾ ਹੋਰ ਆ ਜਿਹੜਾ ਉਹਦੇ ਬਾਰੇ ਸੰਜੀਤ ਨੂੰ ਪਤਾ ਕੌਣ ਹੈ ਬੰਦਾ ਉਹ ਜੇ ਸੰਜੀਤ ਜਦੋਂ ਸਾਡੇ ਕੋਲ ਆਏਗਾ ਉਸ ਤੋਂ ਬਾਅਦ ਅੱਗੇ ਫਰਦਰ ਨੂੰ ਦੱਸਿਆ ਜਾਏਗਾ ਮੋਟਿਵ ਕੀ ਸੀਗਾ ਕਾਰ ਦਾ ਮੋਟਿਵ ਦੇ ਬਾਰੇ ਇਹ ਅੱਗੇ ਵੀ ਇੱਥੇ ਮੁਕਦਮੇ ਦਰਜ ਨੇ ਦੋ ਐਡਨੀਪੀਐਸ ਦੇ ਮੁਕਦਮੇ ਦਰਜ ਨੇ ਸੰਜੀਤ ਦੇ ਉੱਤੇ ਇੱਕ ਸਨੈਚਿੰਗ ਦਾ ਮੁਕਦਮਾ ਦਰਜ ਆ ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਹੈ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦੇ ਫਾਦਰ ਜਿਹੜਾ ਸੀ ਮੋਹਨ ਨਾਲ ਉੱਤੇ ਵੀ ਪਰਚੇ ਦਰਜ ਸੀ ਪਹਿਲਾਂ ਜਿਹੜਾ ਮੁਦਲਤ ਮੁਦਲਤ ਵੀ ਇਹਦੇ ਵਿੱਚ ਇਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇਸ ਦਾ ਵੀ ਕੰਮ ਹੋ ਸਕਦਾ ਵੀ ਗੱਡੀ ਇਹ ਅੱਗੇ ਫਰਦਰ ਕੁਝ ਜੋ ਵੀ ਇਨਵੈਸਟੀਗੇਸ਼ਨ ਜਾਏਗਾ ਜਾਂ ਮੁੱਖ ਮੋਟਿਵ ਕੀ ਸੀ ਗੱਡੀ ਵੇਚਦਾ ਸੀ ਜਾਂ ਚੋਰੀ ਦੇ ਗੱਡੀਆਂ ਕਰਦਾ ਸੀ ਉਹ ਅੱਗੇ ਤਫ਼ਤੀਸ਼ ਨਾਲ ਜਿੱਦਾਂ ਹੋਊਗਾ ਉਦੋਂ ਤੁਹਾਡੇ ਸਾਹਮਣੇ ਆਏਗਾ ਇਹ ਰਹਿਣ ਵਾਲਾ ਹੈਗਾ ਸੀ ਸਮਾਲਪੁਰ ਦਾ ਜਿਹੜੀ ਜਿਹੜੀ ਉਹਦਾ ਕੀ ਨਾਮ ਹੈ ਜਿਹੜੀ ਲੇਡੀ ਇਹਦੀ ਉਹਨੂੰ ਸਾਰਾ 120 20 ਦੇ ਵਿੱਚ ਅਸੀਂ ਉਹਨੂੰ ਨਾਮਿਨੇਟ ਕੀਤਾ ਵੱਧਾ ਜੁਰਮ 120 20 ਦਾ ਕੀਤਾ ਆ ਉਹਦੀ ਉਹਦੀ ਨੌਲੇਜ ਹੀ ਸਾਰਾ ਕੁਝ ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ ਉਹ ਸਾਰਾ ਕੁਝ ਉਹਦੀ ਨੌਲੇਜ ਹੈ ਵੀ ਮਾਤਾ ਜੀ ਦੀ ਮਾਤਾ ਹੈ ਜੀ ਬਿਲਕੁਲ ਉਹਦੀ ਮਾਤਾ ਹੈ ਜੀ ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਜਿਹੜਾ ਫਾਦਰ ਸੀ ਉਹਦੇ ਉੱਤੇ ਵੀ ਪੰਜ ਮੁਕਦਮੇ ਪਹਿਲਾਂ ਦਰਜ ਸੀ ਜਿਹੜੀ ਹੁਣ ਉਹਦੀ ਡੈਥ ਹੋ ਚੁੱਕੀ ਹੈ ਆਰੋਪੀਆਂ ਦੀ ਗਿਣਤੀ ਹੋਰ ਵੱਧ ਸੰਭੀਝ ਲੱਗਦਾ ਹੈ ਛੋਰ ਬੰਦੇ ਹੋ ਸਕਦੇ ਨੇ ਬਿਲਕੁਲ ਸਾਨੂੰ ਪੂਰੀ ਹੈਗੀ ਉਮੀਦ ਹੈ ਵੀ ਇਤੋਂ ਅੱਗੇ ਵੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਹੋਰ ਕੁਝ ਵੀ ਫੜੇ ਜਾ ਸਕਦੇ ਹੋ ਹੋਰ ਰਿਕਵਰੀ ਹੋਣ ਦੀ ਆਸ ਹੈ ਕਿ ਕਰਕੇ ਫਿਲਹ రికవరీ ਫਿਲਹਾਲ ਸਾਨੂੰ ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ ਤੇ ਹੋਰ ਵੀ ਇਹ ਰੇਡਾਂ ਜਾਰੀ ਨੇ ਜਦੋਂ ਸੰਜੇ ਕੁਮਾਰ ਸਾਡੇ ਉਹਨੂੰ ਰਾਉਂਡ ਅਪ ਕਰਾਂਗੇ ਉਹਦੀ ਅਗਲੀ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਜੋ ਵੀ ਆਏਗਾ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਜਾਏਗਾ